ਦਰਜੀ ਤਾਂ ਸਵੇਰੇ ਮੈਂ ਡਿਫਰੈਂਸ਼ਨ ਦੇ ਵਿੱਚ ਸੀਗਾ ਉਹਦੇ ਨਹੀਂ ਇਹ ਤੁਹਾਡੇ ਪਿਤਾ ਦਾ ਕੀ ਨਾਮ ਹੈ ਮੇਰੇ ਪਿਤਾ ਦਾ ਨਾਮ ਰਾਮਦਾਸ ਕਿੱਥੇ ਰਹਿੰਦੇ ਤੁਸੀਂ ਪਿੰਡ ਲਾਂਦੜਾ ਰਹਿੰਦਾ ਮੈਂ ਜੀ ਹਾਂ ਤੁਸੀਂ ਕਿੱਥੋਂ ਦੇ ਪੋਟੋ ਕੇ ਆਏ ਹੋ ਮੈਂ ਜੀਐਸਏ ਤੋਂ ਆ ਗਿਆ ਹਾਂ ਬੁਰਾ ਅੱਜ ਕੱਲ੍ਹ ਆਇ ਸੀਗਾ ਹਾਂ ਕੱਲ੍ਹ ਹੀ ਆਇਆ ਅੱਜ ਕੀ ਹੋਇਆ ਸਵੇਰੇ ਕੀ ਹੋਇਆ ਸਵੇਰੇ ਨਾ ਮੈਂ ਡਿਫਰੈਂਸ਼ਨ ਦੇ ਵਿੱਚ ਸੀਗਾ ਮੈਂ ਮਾਤਾ ਮੇਰੀ ਨਾ ਅੱਧ ਸੁੱਤੀ ਸੀਗੀ ਹੁਣ ਪਤਾ ਨਹੀਂ ਲੱਗਾ ਮੈਂ ਕਿਵੇਂ ਮੈਂ ਸ਼ਾਮ ਨੂੰ ਰਾਤ ਨੂੰ ਸ਼ਾਇਦ ਆਜਮਾ ਨਾ ਤੇ ਮੈਂ ਆ ਜਾਣਾ ਤੇ ਮਰੇ ਸੁੱਤੇ ਵੇ ਮੈਂ ਮੋਟਰਸਾਈਕਲ ਤੇ ਟਾਰ ਕਰੀ ਚੱਲ ਗਿਆ ਚਾਚੀ ਹੁਣੇ ਪੱਜਲੀ ਆਇਆ ਫੋਰਟ ਗਲ ਤੋਂ ਉਹ ਕਿੱਥੇ ਸ਼ਰਪੁਰ ਆਇਆ ਗੜਸ਼ੰਕਰ ਜੀ ਅੱਛਾ ਉਸ ਤੋਂ ਬਾਅਦ ਫਿਰ ਕਿੱਥੇ ਗਿਆ ਉਸ ਤੋਂ ਬਾਅਦ ਫਿਰ ਮੈਂ ਬੰਗੀ ਮੈਂ ਮਾਮੇ ਹੁਣਾਂ ਨੂੰ ਮਿਲਣ ਚੱਲ ਗਿਆ ਅੱਛਾ ਫਿਰ ਮੈਂ ਉੱਥੇ ਰੈਸਟ ਕੀਤੀ ਰੈਸਟ ਕਰਕੇ ਫਿਰ ਚਾਹ ਵੀ ਗਮਾ ਮਾਮੇ ਨੂੰ ਮਿਲ ਕੇ ਫਿਰ ਮੈਂ ਕਿਹਾ ਚੱਲ ਮੱਸੀ ਨੂੰ ਮਿਲਿਆਵਾਂ ਜਾ ਕੇ ਸੱਲੇ ਓਕੇ ਫਿਰ ਮੈਂ ਸੱਲੇ ਤੋਂ ਆਇਆ ਮੈਂ ਸੱਲੇ ਤੋਂ ਆਇਆ ਅੱਛਾ ਕੀ ਹੋਰ ਦੱਸਿਓ ਕਿ ਤੁਹਾਨੂੰ ਕਿਹੜੇ ਟ੍ਰੈਵਲ ਏਜੰਟ ਨੇ ਭੇਜਿਆ ਸੀਗਾ ਬਾਅਦ ਮੈਨੂੰ ਕਿਸੇ ਟ੍ਰੈਵਲ ਏਜੰਟ ਨੇ ਨਹੀਂ ਭੇਜਿਆ ਜੀ ਮੈਂ ਆਪਣੇ ਦੇਖੋ ਤੁਹਾਡੇ ਤੇ ਕਿਸੇ ਤਰ੍ਹਾਂ ਦਾ ਦਬਾਅ ਹੈ ਸਾਨੂੰ ਦੱਸੋ ਅਸੀਂ ਤੁਹਾਨੂੰ ਨਹੀਂ ਨਹੀਂ ਦਬਾਅ ਕਿਸੇ ਤਰ੍ਹਾਂ ਅਸੀਂ ਤਾਂ ਪ੍ਰਸ਼ਾਸਨ ਤੁਹਾਡੇ ਨਾਲ ਹੈ ਅਸੀਂ ਤੁਹਾਨੂੰ ਤੁਹਾਡੀ ਪੂਰੀ ਮਦਦ ਕਰਾਂਗੇ ਕਿਹੜੀ ਕੋਈ ਟ੍ਰੈਵਲ ਏਜੰਟ ਨੇ ਤੁਹਾਣਾ ਕੋਈ ਗੱਲਬਾਤ ਕੀਤੀ ਹੋਗੀ ਅਸੀਂ ਉਹਦੇ ਖਿਲਾਫ ਲੀਗਲ ਬੰਦੀ ਕਾਰਵਾਈ ਕਰਾਂਗੇ ਤੇ ਤੁਹਾਡੇ ਜੋ ਵੀ ਬੰਦੇ ਪੈਸੇ ਆ ਲੀਗਲ ਕਾਰਵਾਈ ਕਰਨ ਤੋਂ ਬਾਅਦ ਤੁਹਾਨੂੰ ਦਵਾਵਾਂਗੇ ਦੱਸੋ ਸਾਡੇ ਸਵਾਰੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਆ ਮੈਂ ਯਾਨੀ ਕੋਈ ਟ੍ਰੈਵਲ ਏਜੰਟ ਨੇ ਮੈਂ ਆਪਣੇ ਆਪ ਹੀ ਦੂਜਾ ਕੀਤਾ ਜੋ ਮਾਲਕ ਨੂੰ ਮਨਜ਼ੂਰ ਹੋਣਾ ਤਾਂ ਉਹ ਹੀ ਹੈ ਤੁਸੀਂ ਆਪਣੇ ਵੀਜ਼ਾ ਫਾਰਮ ਕਿਦਾਂ ਭਰੇ ਸੀਗੇ ਫਾਰਮ ਤਾਂ ਉਹਨੇ ਨਹੀਂ ਭਰੇ ਸੀਗੇ ਅੱਛਾ ਇਹ ਚ ਕਿਸੇ ਦਾ ਕੋਈ ਕਸੂਰ ਨਹੀਂ ਨਾ ਨਾ ਕਿਸੇ ਦਾ ਕੋਈ ਮੈਕਸੀਕੋ ਤਾਂ ਕਿੱਦਾਂ ਪਾਜ ਗਏ ਤੁਸੀਂ ਮੈਕਸੀਕੋ ਉੱਥੇ ਜਦੋਂ ਮੈਂ ਨਦਵੀ ਸੀਗਾ ਜੀ ਅਸੀਂ ਉਹ ਜਿਹੜਾ ਮੇਰਾ ਵੀਜ਼ਾ ਤੇ ਗਏ ਸੀਗੇ ਜੀ ਉੱਥੇ ਜਦੋਂ ਇਹ ਨਾਦੇ ਉੱਥੇ ਨਾਲ ਟਕਰ ਗਿਆ ਬੰਦਾ ਪਰੰਬਰ ਆ ਦੂਜਾ ਫਰੈਂਡ ਜਿਹਾ ਬਣਿਆ ਕਿੱਥੇ ਹੋਤੇ ਮੈਕਸੀਕੋ ਚ ਨਹੀਂ ਨਹੀਂ ਉਹਦੇ ਵੀ ਅੱਛਾ ਫਿਰ ਉਹਦੇ ਨਾਲ ਜਦੋਂ ਉਹ ਕਹਿੰਦਾ ਮੈਂ ਜਾਣਾ ਹੈ ਮੈਂ ਕਿਹਾ ਕਿੱਥੇ ਕਹਿੰਦਾ ਮੈਕਸੀਕੋ ਤੇ ਵੀਜ਼ਾ ਮਿਲ ਜਾਂਦੀ ਹੈ ਅੱਛਾ ਮੈਂ ਕਿਹਾ ਚੱਲ ਮੇਰਾ ਵੀ ਤੋ ਕਰਾ ਲਾ ਯਾਰ ਫੇ ਅਸੀਂ ਉਹਦੇ ਅਸੀਂ ਜਾ ਕੇ ਦੂਜਾ ਆਭੂ ਦਾ ਵੀਜ਼ਾ ਉਹ ਦਾ ਵੀਜ਼ਾ ਹੋ ਗਿਆ ਪੇਪਰ ਲਾ ਕੇ ਹੁਣ ਅਭੂ ਦਾ ਵੀਜ਼ਾ ਉਹ ਫਲੈਟ ਉਹ ਦੂਜੀ ਵਿਤਨਿਮ ਦੀ ਕਹਿੰਦਾ ਹੁਣੀ ਆ ਵਿਤਨਿਮ ਤੋਂ ਇਹ ਅਸੀਂ on ਵਿਤਨਿਮ ਦਾ ਟੂਰਿਸਟ ਵੀਜ਼ਾ ਲਿਆ ਜੀ ਵਿਤਨਿਮ ਤੋਂ ਫੇ ਅਸੀਂ ਵਿਤਨਿਮ ਜਾ ਕੇ ਅਸੀਂ ਫਿਰ ਤੁਸੀਂ ਜਾ ਮੈਕਸੀਕੋ ਟੈਕਟ ਲਏਗੇ ਜੀ ਅਸੀਂ ਮੈਕਸੀਕੋ ਪਹੁੰਚ ਗਏ ਅੱਛਾ ਫਿਫੜੇ ਕਦ ਕਿਸੇ ਉੱਥੇ ਬਾਈ ਬਾਈ ਜਨਵਰੀ ਨੂੰ ਅੱਛਾ ਉੱਥੇ ਰਿਪੋਰਟੋ ਕੀ ਕੱਲ ਆਇਓ ਤੁਸੀਂ ਹੈਨਾ ਕੱਲ ਆਇਆ ਜੀ ਠੀਕ ਹੈ ਹੋਰ ਕੁਝ ਕਹਿਣਾ ਚਾਹੁੰਦੇ ਹੋ ਤੁਸੀਂ ਨਾ ਨਾ ਹੋਰ ਕੁਝ ਨਹੀਂ ਕਹਿਣਾ ਚਾਹੁੰਦਾ ਜੀ ਤੁਹਾਡੇ ਪਿੰਡ ਨੇ ਕਾਫੀ ਸਹਿਯੋਗ ਕੀਤਾ ਜੀ ਤੁਹਾ ਨੂੰ ਮੇਰਾ ਪਿੰਡ ਬਹੁਤ ਵਧੀਆ ਹੈ ਜੀ ਚਲੋ ਕਿਸੇ ਤਰ੍ਹਾਂ ਦਾ ਪਿਆਰ ਉਹ ਕਰਦਾ ਹੈ ਕਿਸੇ ਤਰ੍ਹਾਂ ਦੀ ਡਿਪਰੈਸ਼ਨ ਚ ਨਹੀਂ ਰਹਿਣਾ ਜੀ ਪ੍ਰਸ਼ਾਸਨ ਤੁਹਾਡੇ ਨਾਲ ਹੈ ਤੁਹਾਡੀ ਪੂਰੀ ਹੈਲਪ ਕਰਾਂਗੇ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ